Hello guys, welcome to my new video.
ਕੀ ਆ ਫੜ
ਤਾਂ ਗਾਇਸ, ਆਪਣੇ ਨਾਲ ਹੈ ਧਰਮਪ੍ਰੀਤ ਤੇ ਆਪਾਂ ਸਿਰਫ ਇੰਨਾ ਕੰਮ ਕਰਨਾ, ਜਿਹੜੀਆਂ ਤਿੰਨ ਬੋਹਾ ਦੋ ਬੋਤਲਾਂ ਗਾਇਸ, ਆ ਜਿਹੜੀਆਂ ਬੋਤਲਾਂ ਹਨਾ, ਆਪਾਂ ਕੁਝ ਬੋਤਲਾਂ ਨਾਲ ਟਾਸਕ, ਮਤਲਬ ਆਪਾਂ ਵੇਖ ਸਕਦੇ ਬੋਤਲਾਂ ਨਾਲ ਕਿਹੜੀਆਂ ਕਿਹੜੀਆਂ ਗੇਮਾਂ ਖੇਡ ਸਕਦੇ ਆ।
ਬੋਤਲ ਤੇ ਨਿਸ਼ਾਨਾ ਲਗਾਉਣਾ।
ਤੇ ਆਪਾਂ ਹੁਣ ਸਟਾਰਟ ਕਰਦੇ ਹਾਂ ਬਈ ਆਪਾਂ ਬੋਤਲਾਂ ਦੇ ਜ਼ਰੀਏ ਕਿਹੜੇ ਕਿਹੜੇ ਇੰਜੋਇਮੈਂਟ ਕਰਦੇ। ਕਦੇ ਬੰਦਾ ਬੋਰ ਹੋ ਰਿਹਾ, ਜਿਵੇਂ ਕਿ ਅਸੀਂ ਬੋਰ ਹੋ ਰਹੇ ਸੀ ਹਨਾ, ਕਿਹੜੀਆਂ ਕਿਹੜੀਆਂ ਗੇਮਾਂ ਅਸੀਂ ਇਸ ਤਰੀਕੇ ਨਾਲ ਖੇਡ ਸਕਦੇ ਹਾਂ। ਪਹਿਲੀ ਗੇਮ ਸਾਨੂੰ ਬਾਲ ਟੱਕਰੀ ਆ। ਵੇਖੋ, ਅਸੀਂ ਇਸ ਬਾਲ ਬਹੁਤ ਹੌਲੀ ਹਵਾ ਵਾਲੀ ਬਾਲ ਆ, ਨਿੱਕੀ ਜਿਹੜੀ ਦੂਜੀ ਹੁੰਦੀ ਆ, ਇਹਦੇ ਨਾਲ ਵੈਸੇ ਇਹਨੂੰ ਗਰਾਉਣਾ ਬਹੁਤ ਮੁਸ਼ਕਿਲ ਆ, ਇਹਦਾ ਹਵਾ ਨਹੀਂ ਡਿੱਗਦੀ, ਪਰ ਫਿਰ ਵੀ ਆਪਾਂ ਕੋਸ਼ਿਸ਼ ਕਰਾਂਗੇ ਕਿ ਮਤਲਬ ਨਿਸ਼ਾਨਾ ਲਾਉਣ ਦੀ। ਸਾਡੇ ਦੋਨਾਂ ਕੋਲ ਸਿਰਫ ਤਿੰਨ ਤਿੰਨ ਚਾਂਸ ਹੋਣਗੇ। ਤਿੰਨ ਚਾਂਸਾਂ ਦੇ ਵਿੱਚ ਉਹ ਇੱਕ ਦੂਜੀ ਉੱਤੇ ਬੋਤਲ ਰੱਖੀ ਹੈ ਜਿਹੜੀ, ਉਹ ਦੇਖਣਾ ਜੀ। ਠੀਕ ਹੈ ਧੰਮੂ? ਤਿੰਨ ਚਾਂਸ ਹੋਣਗੇ ਸਿਰਫ। ਲੈ ਵੀ ਧੰਮੂ ਦਾ ਪਹਿਲਾ ਬਾਲ, ਪਹਿਲਾ ਚਾਂਸ ਕਰ ਰਿਹਾ ਹੋ, ਕੰਧ ਦੇ ਨਾਲ ਪੈਰ ਲਾ ਕੇ ਫਿਰ ਟਰਾਈ ਕਰਨੀ ਹੈ ਜੀ ਤੂੰ। ਚੱਲ ਲੈ ਵੀ ਧੰਮੂ ਆਪਦਾ ਪਹਿਲਾ ਚਾਂਸ ਇਸਤੇਮਾਲ ਕਰਨ ਲੱਗਿਆ। ਗਾਇਸ, ਇਹ ਪਹਿਲੇ ਚਾਂਸ ਜੀ ਇਹਨੇ ਉਹਨੇ ਬੋਤਲਾਂ ਸੁੱਟਤੀਆਂ ਤੇ ਇਹ ਇਸ ਗੇਮ ਦਾ ਵਿਨਰ ਨਿਕਲਿਆ। ਤੇ ਅਗਲਾ ਗੇਮ ਹੁਣ ਮੇਰੇ ਤੇ ਆ ਚੁੱਕਿਆ ਹੈ। ਰੈਡੀ ਆ? ਫੜ ਲੈ ਗਾਇਸ, ਪਹਿਲਾ ਬਾਲ ਹੋਣਾ, ਪਹਿਲਾ ਚਾਂਸ ਹੈ ਜਿਹੜਾ ਵੀਡੀਓ ਵਿੱਚ ਆ ਮੈਨੂੰ ਵੇਖਣਾ ਇੱਧਰ ਕਰ।
ਚੱਲ।
ਪਹਿਲਾ ਚਾਂਸ ਅਸੀਂ ਇਸਤੇਮਾਲ ਕਰਨ ਲੱਗੇ ਹਾਂ, ਪਹਿਲੀ ਬਾਲ ਤੇ ਅਸੀਂ ਟਰਾਈ ਕਰਨ ਲੱਗੇ ਹਾਂ ਉਹਨੂੰ ਸੁੱਟਣ ਦੀ। ਪਹਿਲੀ ਗੇਮ ਸਟਾਰਟ।
ਚੱਲ ਬਈ।
ਮੈਂ ਭਕਾਈ ਮਾਰੀ ਜਾਂਦਾ ਉਹ। ਗਾਇਸ, ਦੂਜੀ ਓਵਰ ਦੀ ਪਹਿਲੀ, ਦੂਜੇ ਰਾਉਂਡ ਦੀ ਪਹਿਲੀ ਬਾਲ ਆਪਣੀ ਸਟਾਰਟ ਹੈ।
ਚੱਲ।
ਹੁਣ ਆਪਾਂ ਸੁੱਟਦੇ ਹਾਂ, ਠੀਕ ਹੈ।
ਇਹ ਇੱਕ ਨਿਸ਼ਾਨਾ ਸੇ ਟੂਟੀ, ਦੂਸਰੇ ਸੇ
ਪਹਿਲੇ ਰਾਉਂਡ 'ਚ ਇੱਕ ਬੋਤਲ ਟੁੱਟ ਚੁੱਕੀ ਹੈ ਜੀ। ਦੂਜੇ ਰਾਉਂਡ 'ਚ ਵੇਖਦੇ ਹਾਂ ਆਪਾਂ ਉਹ ਬੋਤਲ ਡੇਗ ਸਕਦੇ ਹਾਂ। ਇਹ ਵੈਸੇ ਆਪਾਂ ਐਵੇਂ ਵੀ ਡੇਗ ਸਕਦੇ ਹਾਂ। ਹੁਣ ਆ ਲਾਸਟ ਤੇ ਤੀਜਾ ਲਾਸਟ ਰਾਉਂਡ ਰਹਿ ਗਿਆ ਆਪਣੇ ਕੋਲ। ਗਾਇਸ, ਬੋਤਲਾਂ ਟੁੱਟ ਚੁੱਕੀਆਂ।
ਗਾਟਾ ਟੁੱਟ ਗਿਆ।
ਇਹ ਗੇਮ ਹੁਣ ਆਪਾਂ ਨੂੰ ਇੱਥੇ ਖਤਮ ਕਰਨੀ ਪਊਗੀ। ਇੱਕ ਨਵੀਂ ਗੇਮ ਦੀ ਸ਼ੁਰੂਆਤ ਕਰਦੇ ਹਾਂ। ਇਹ ਕੰਚ ਇਕੱਠਾ ਕਰਦੇ ਹਾਂ ਤੇ ਇੱਥੇ ਇੱਕ ਹੋਰ ਨਵੀਂ ਗੇਮ ਦੀ ਸ਼ੁਰੂਆਤ ਕਰਦੇ ਹਾਂ। ਇਹਦੇ ਵਿੱਚ ਮੈਂ ਵੈਸੇ ਇੱਕ ਰਾਉਂਡ ਜਿੱਤ ਗਿਆ, ਜਿਹੜਾ ਕਿ ਤੁਹਾਨੂੰ ਖੇਡਣ ਦਾ ਮੌਕਾ ਨਹੀਂ ਮਿਲਿਆ। ਗਾਇਸ, ਹੁਣ ਦੂਜਾ ਰਾਉਂਡ, ਤੀਜਾ ਰਾਉਂਡ ਆਪਣਾ ਹੈਗਾ ਹਥੌੜੇ ਨੂੰ ਵੱਧ ਤੋਂ ਵੱਧ ਇੱਕ ਬੰਦਾ ਸਾਡੇ ਦੋਨਾਂ ਚੋਂ ਕਿੰਨੇ ਵਾਰੀ ਘੁਮਾ ਸਕਦਾ ਬਾਈ। ਇਹ ਸਹੀ ਨਾਮ ਰੱਖਿਆ, ਪੰਜ ਸੌ ਰੁਪਿਆ ਇਨਾਮ ਮਿਲੂਗਾ ਜਿਹਨੂੰ ਬਾਈ ਜਿਹੜਾ ਇਹ ਚੈਲੰਜ ਜਿੱਤ ਸਕਿਆ। ਠੀਕ ਆ, ਜੇ ਇਹਨੇ ਮੇਰੇ ਨਾਲ ਜ਼ਿਆਦਾ ਘੁਮਾਤੇ, ਉਹ ਜ਼ਿਆਦਾ ਵਾਰੀ ਇਹ ਘੁਮਾਤਾ ਹਥੌੜਾ, ਫਿਰ ਬਈ ਇਹ ਆਪਣਾ ਉਹ ਹਥੌੜਾ ਲੱਗਿਆ ਜੀ ਉਹਦੇ ਨਾਲ, ਵੇਖ ਸਕਦੇ ਤੁਸੀਂ, ਫਿਰ ਇਹ ਪੰਜ ਸੌ ਰੁਪਿਆ ਜਿੱਤ ਜੂਗਾ, ਨਹੀਂ ਤਾਂ ਮੈਂ ਜਿੱਤੂਗਾ। ਚੱਲ ਵੀ ਘੁਮਾ ਦੇ, ਕਰ ਸਟਾਰਟ। ਗਿਣੀ ਜਾਈ ਨਾਲੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਬੱਤੀ, ਚਾਲੀ, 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 ਬਿਆਲੀ, ਪੰਤਾਲੀ, ਚਾਲੀ, ਪੰਤਾਲੀ, ਛਿਆਲੀ, ਪੰਤਾਲੀ, ਪੰਤਾਲੀ, ਪੰਜਾਹ, ਪੰਜਾਹ, ਪੰਜਾਹ। ਰੁਕੇ ਗਾਇਸ, ਇਹ ਤਾਂ ਸੌ ਦੋ ਸੌ ਤੱਕ ਜਾ ਸਕਦਾ, ਐਵੇਂ ਕੋਈ ਫਰਕ ਨਹੀਂ ਪਿਆ ਬਾਂਹ ਨੂੰ। ਬਾਈ ਇਹ ਕਹਿੰਦਾ ਕੋਈ ਬਾਂਹ ਨੂੰ ਫਰਕ ਨਹੀਂ ਪਿਆ ਤੇ ਇਹਦੇ ਨਾਲ ਪਕਾਈ ਆ ਇਹ ਕਰਨਾ, ਇਹਦੇ ਨਾਲ ਵਧੀਆ ਆਪਾਂ ਡੰਡ ਬੈਠਕਾਂ ਵਾਲਾ ਪੁਸ਼ਪ ਪੁਸ਼ਪ ਬੈਠਕਾਂ ਲਾਉਂਦੇ ਆ ਵੀ।
ਕੀਤਾ ਜਾਵੇ।
ਪੁਸ਼ਪ ਵੇਖਦੇ ਆ ਦੋਨਾਂ ਵਿੱਚ ਕੌਣ ਜ਼ਿਆਦਾ ਲਾਉਂਦਾ। ਰੱਖਦੇ ਵੀ ਥੋੜਾ। ਚੱਲ ਵੀ ਪਾਇਆ ਲਾ ਪੁਸ਼ਪ, ਕਿੰਨੇ ਲਾ ਸਕਦਾ ਪੁਸ਼ਪ ਲਾ, ਕਿੰਨੇ ਲਾ ਸਕਦਾ?
ਇਹਨੂੰ ਨਿਸ਼ਾਨਾ ਲਾਉਣਾ। ਇਹਨੂੰ ਇਹਨੂੰ।
ਕੀ ਕਰੇਂਗਾ ਇਹਦਾ? ਨਹੀਂ ਓਏ, ਇਹਨੂੰ ਨਹੀਂ ਲਾਉਣਾ, ਪੁਸ਼ਪ ਲਾ। ਕਿੰਨੇ ਲਾ ਸਕਦਾ? ਐ ਐ ਚੱਲ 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 ਲਾ, ਜਿਵੇਂ ਤੇ ਆਉਂਦੇ ਆ ਵਿੰਗ ਤਣਕੇ ਲਾ ਦੇ। ਕਿੰਨੇ ਲਾ ਸਕਦਾ? ਇੱਕ, ਦੋ, ਤਿੰਨ, ਇਹ ਤਾਂ ਨਹੀਂ ਜ਼ਿਆਦਾ ਲਾ ਸਕਦਾ ਮੇਰੇ ਤੋਂ। ਚਾਰ, ਪੰਜ, ਓਏ ਆਏ ਓਏ, ਪੰਜ ਤੇ ਮਰ ਗਿਆ ਜੀ ਆ ਬੰਦਾ। ਲਓ ਜੀ, ਹੁਣ ਆਪਣੀ ਵਾਰੀ ਆ ਚੁੱਕੀ ਹੈ ਪੁਸ਼ਪ ਦੀ। ਆ ਫੜ, ਇਹ ਕੈਮਰਾ ਫੜ ਲੈ, ਫੜ। ਕੋਈ ਨਾ ਨੱਪੀ, ਬਟਨ ਸਟਾਰਟ ਆ ਬਸ, ਤੂੰ ਕੋਈ ਨਾ ਨੱਪੀ, ਠੀਕ ਆ? ਕੁਝ ਵੀ ਨਹੀਂ ਨੱਪਣਾ ਤੂੰ ਜਾਣੇ।
ਠੀਕ ਹੈ ਇੱਥੇ।
ਗਾਇਸ, ਪਹਿਲਾਂ ਤਾਂ ਆਪਣਾ ਜਿਹੜਾ ਕੋਟ ਆ, ਇਹਦਾ ਭਾਰ ਬਹੁਤ ਆ ਜੀ, ਹੈਨਾ?
ਇਹ ਅੱਧਾ ਕਿਲੋ ਭਾਰ ਇਹੀ ਹੈ।
ਆਪਾਂ ਇਹਨੂੰ ਲਾਉਣੇ ਆ, ਬਾਅਦ ਚ ਆਪਾਂ ਪੁਸ਼ਪ ਲਾਉਣੇ ਆ, ਠੀਕ ਆ ਜੀ?
ਹੂੰ।
ਗਾਇਸ, ਫੜ ਕੇ ਰੱਖ ਲੈ ਵੀ। ਗਾਇਸ, ਮੈਂ ਆ ਚੁੱਕਿਆ, ਮੈਂ ਦਾਵਾ ਕਰਦਾ ਵੀਹ ਪੁਸ਼ਪ ਲਾਉਂਦਾ। ਤੂੰ ਕਿੰਨੇ ਲਾਏ ਆ? ਸੱਤ
ਪੰਜ।
ਸੱਤ ਲਾਏ ਆ ਜੀ ਇਹਨੇ। ਚੱਲ ਆਪਾਂ ਦਾਵਾ ਵੀਹ ਦਾ ਕਰਦੇ ਹਾਂ।
ਅੱਛਾ, ਸੱਤ ਮੰਨ ਲੱਗਾ।
ਰੈਡੀ ਸਟੈਡੀ, ਇੱਕ।
ਤੂੰ ਥੱਲੇ ਨਹੀਂ ਜਾਂਦਾ, ਥੱਲੇ ਵਾਲਾ ਜਾਂਦਾ ਮੈਂ।
ਵੀਹ ਪੁਸ਼ਪ ਆਪਣੇ ਰੋਕ ਤੇ।
ਮੈਂ ਆ ਥੱਲੇ ਲਾਉਣਾ ਨਾ।
ਓਏ ਐਵੇਂ ਹੀ ਲੱਗਦੇ ਹੁੰਦੇ ਆ, ਇਹ ਚੀਜ਼ ਤੋਂ ਕੀ ਲੈਣਾ, ਪੁਸ਼ਪ ਲਾ ਦੇ।
ਨਹੀਂ ਨਹੀਂ, ਮੈਂ ਥੱਲੇ ਵਾਲਾ ਡਾਊਨ ਹੋ ਜਾ।
ਗਾਇਸ, ਇਹ ਜਿਹੜਾ ਰਾਉਂਡ ਆ ਮੈਂ ਜਿੱਤ ਗਿਆ। ਘੱਟੋ ਘੱਟ ਮੈਂ ਦੋ ਰਾਉਂਡ ਇਹਦੇ ਨਾਲ ਜਿੱਤ ਗਿਆ ਤੇ ਇਹ ਮੇਰੇ ਨਾਲ ਇੱਕ ਰਾਉਂਡ ਹੀ ਵੱਧ ਜਿੱਤ ਗਿਆ। ਉਹ ਰਾਉਂਡ ਅਸੀਂ ਕੈਂਸਲ ਕਰਤਾ ਕਿਉਂਕਿ ਉਹਦੇ ਨਾਲ ਤਾਂ ਬੰਦਾ ਲਿਮਟਿਡ ਕਮਾਈ ਚੱਲੂਗਾ, ਇਹਨੂੰ ਕੋਈ ਫਰਕ ਹੀ ਨਹੀਂ ਪੈਂਦਾ। ਇਹ ਕਹਿੰਦਾ, ਜੇ ਕਹਿ ਦਿੰਦਾ ਮੈਨੂੰ ਫਰਕ ਪੈਂਦਾ, ਫਿਰ ਉਹ ਗੇਮ ਕਰਨੀ ਸਟਾਰਟ। ਹੁਣ ਆਪਾਂ ਕੰਚ ਦੀਆਂ ਬੋਤਲਾਂ ਤੋੜ ਦੀਆਂ, ਹੁਣ ਅਸੀਂ ਇਹਦੇ ਜ਼ਰੀਏ ਰੱਖਾਂਗੇ ਪਾਥੀਆਂ। ਹੁਣ ਜਿਹੜੇ ਅਸੀਂ ਬਾਲ ਨਾਲ ਨਿਸ਼ਾਨੇ ਲਾਉਣੇ ਆ, ਉਹਦੇ ਨਾਲ ਪਾਥੀਆਂ ਸੁੱਟਣੀਆਂ। ਕੀ ਸੁੱਟਣੀਆਂ? ਚੱਲ ਆਪਾਂ ਗੇਮ ਦੀ ਸ਼ੁਰੂਆਤ ਕਰਦੇ ਹਾਂ ਜੀ। ਤਿੰਨ ਦੋ ਇੱਕ ਗੋ। ਗਾਇਸ, ਬੋਰਿੰਗ ਟਾਈਮ ਤੇ ਆਪਾਂ ਇਹੋ ਜਿਹੀਆਂ ਗੇਮਾਂ ਘਰੇ ਖੇਡ ਸਕਦੇ ਹਾਂ ਜੋ ਕਿ ਅਸੀਂ ਅਨੁਵਾਦ ਕਰਦੇ ਹਾਂ। ਲੈ ਵੀ ਧੰਮੂ ਨੇ ਬਾਲ ਲਈ ਸਟਾਰਟ ਆਪਣਾ। ਬਸ ਹੁਣ ਇਹ ਤਿੰਨ ਓਵਰਾਂ 'ਚ ਸਾਰੀਆਂ ਪਾਥੀਆਂ ਆਪਦੀ ਲੋਕੇਸ਼ਨ ਤੋਂ ਚੇਂਜ ਕਰ ਲਾਂਗਾ। ਚੱਲ ਵੀ ਤਿੰਨ ਦੋ ਇੱਕ ਗੋ ਸਟਾਰਟ। ਲੈ ਵੀ ਗਾਇਸ, ਇਹ ਤਾਂ ਸਿਰਫ ਦੋ ਤਿੰਨ ਹੀ ਪਿੱਛੇ ਸੁੱਟ ਗਿਆ, ਪਰ ਇਹਦੇ ਨਾਲ ਕੋਈ ਬਾਹਲਾ ਫਰਕ ਨਹੀਂ ਪਿਆ। ਚੱਲ ਇਹ ਇਹ ਚੱਲ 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 ਚੱਲ, ਇਹ ਗਾਇਸ, ਹੁਣ ਬਾਲ ਹੀ ਕਮਲੇ ਨੇ ਥੱਲੇ ਸੁੱਟਤੀ। ਹਾਏ, ਕੁੱਤੇ ਲੈ ਕੇ ਭੱਜਣਗੇ।
ਕਹਿ ਕਹਿ ਕੇ।
ਗਾਇਸ, ਇਹਨੇ ਬਾਲ ਥੱਲੇ ਸੁੱਟਤੀ। ਹੁਣ ਤਾਂ ਕੰਮ ਰਿਸਕੀ ਆ। ਚੱਲ ਫਿਰ ਲੈ ਕੇ ਅੱਗੇ। ਲੈ ਵੀ ਵਿਹਲੇ ਟਾਈਮ 'ਚ ਇਹ ਚੈਲੰਜ ਅਸੀਂ ਚੇਂਜ ਕਰਕੇ ਹੁਣ ਤਾਂ ਚੜਾਉਣੀ ਆ ਬਾਲ। ਇਹ ਧੰਮੂ ਟਰਾਈ ਕਰਦਾ ਜੀ, ਇਹਦੇ ਕੋਲ ਤਿੰਨ ਚਾਂਸ ਆ। ਤਿੰਨ ਚਾਂਸਾਂ ਦੇ ਵਿੱਚ ਵਿੱਚ ਬਾਲ ਤਾਂ ਘੱਲਣੀ ਆ। ਵੇਖਦੇ ਆ ਕੀ ਕਰਦਾ। ਬਸ ਇਹ ਤੂੰ ਨਹੀਂ ਜਾ ਸਕਦਾ ਤੂੰ। ਓ ਮਾਈ ਗॉड, ਪਹਿਲਾ ਚਾਂਸ ਇਹਦਾ ਫੇਲ ਹੋ ਚੁੱਕਿਆ ਜੀ। ਚੱਲ ਦੂਜੇ ਚਾਂਸ।
ਬੰਦਾ ਉੱਧਰ ਨਾ ਕਿਤੇ ਜਾ ਵੜੇ, ਉਹਨਾਂ ਘਰੇ।
ਨਹੀਂ, ਉਧਰ ਨਹੀਂ ਆਂਦਾ। ਚੱਲ ਮਾੜਾ ਧਿਆਨ ਨਾਲ ਮਾਰੀ ਨਾ ਬਈ, ਤੂੰ ਇਧਰੋਂ ਉਧਰ ਮਾਰ ਮਾੜੇ। ਚੱਲ ਰੈਡੀ ਆ? ਲੈ ਵੀ ਦੂਜਾ ਚਾਂਸ ਇਹਦਾ ਸਟਾਰਟ ਆ, ਬਾਅਦ 'ਚ ਵੇਖਦੇ ਆ ਇਹ ਕੀ ਕਰਦਾ। ਲੈ, ਤੀਜਾ ਚਾਂਸ ਵੀ ਫੇਲ ਹੋ ਚੁੱਕਿਆ। ਉਹ ਦੂਜਾ ਚਾਂਸ ਫੇਲ ਹੈ, ਤੀਜਾ ਚਾਂਸ ਲਾਸਟ ਚਾਂਸ ਆ ਤੇਰੇ ਕੋਲ ਕਾਕੇ। ਚੱਲ ਐਸਾ ਲਾਸਟ ਚਾਂਸ ਇਹ ਲੈ ਵੇ। ਇਹ ਹੁਣ ਆਪਣੇ ਬਰਾਬਰ ਹੀ ਜਿੱਤ ਗਿਆ ਗੇਮ, ਠੀਕ ਆ। ਸਾਡੇ ਦੋ ਦੋ ਰਾਉਂਡ ਦੋਨਾਂ ਦੇ ਹੋ ਗਏ, ਦੋ ਦੋ ਰਾਉਂਡ ਅਸੀਂ ਦੋਨੇ ਜਿੱਤ ਚੁੱਕੇ।